ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ ਧੀਆਂ ਦੇ ਲੇਖ ਲੈ ਕੇ, ਭਾਗ ਤੀਜਾ। ਇਸ ਨੂੰ ਲਿਖਿਆ ਜਸਵੀਰ ਕੌਰ ਧਾਲੀਵਾਲ ਨੇ। ਸਤਨਾਮ ਹੁਣੀ ਗੱਡੀ ਵਿੱਚੋਂ ਸਮਾਨ ਉਤਾਰ ਕੇ ਕਮਰਿਆਂ ਵਿੱਚ ਰੱਖਣ ਲੱਗੇ। ਜੱਗੀ ਤੇ ਨਿੰਮੋ ਆਉਣ ਲੱਗੇ ਘਰੋਂ ਹੀ ਇੱਕ ਗੈਸ ਸਿਲੰਡਰ ਚੁੱਕ ਲਿਆਏ ਤੇ ਬਾਅਦ ਵਿੱਚ ਬਾਜ਼ਾਰ ਵਿੱਚੋਂ ਜਾ ਕੇ ਚੁੱਲ੍ਹਾ ਲਿਆਏ। ਹੋਰ ਜੋ ਸਮਾਨ ਦੀ ਲੋੜ ਸੀ ਉਹ ਵੀ ਲੈ ਕੇ ਆਏ। ਜਦੋਂ ਸਾਰੇ ਜਣੇ ਵਿਹਲੇ ਹੋਏ ਤਾਂ ਨਿੰਮੋ ਚਾਹ ਬਣਾ ਕੇ ਲੈ ਆਈ। ਤਰਸੇਮ ਕਹਿਣ ਲੱਗਿਆ, ਭੈਣੇ, ਤੁਸੀਂ ਤਾਂ ਪਹਿਲਾਂ ਹੀ ਰਸੋਈ ਦਾ ਸਾਰਾ ਸਮਾਨ ਲਿਆਈ ਬੈਠੇ ਓ। ਚਰਨਜੀਤ: ਹਾਂਜੀ ਵੀਰ ਜੀ, ਬੀਬੀ ਨੇ ਆਉਣ ਲੱਗੇ ਸਭ ਕੁਝ ਪਾ ਦਿੱਤਾ। ਮੈਂ ਤਾਂ ਬਥੇਰਾ ਮਨ੍ਹਾ ਕੀਤਾ ਸੀ, ਪਰ ਬੀਬੀ ਕਿੱਥੇ ਹਟਦੀ ਐ। ਬਾਪੂ ਜੀ: ਪੁੱਤ, ਉਹ ਤੇਰਾ ਵੀ ਘਰ ਐ, ਨਾਲੇ ਧੀਆਂ ਨੂੰ ਦਿੱਤਿਆਂ ਕਿਹੜਾ ਕੁਝ ਮੁੱਕਦਾ। ਜੱਗੀ ਪਹਿਲਾਂ ਹੀ ਚਾਹ ਨਾਲ ਖਾਣ ਨੂੰ ਸਮਾਨ ਲੈ ਆਇਆ। ਸਾਰੇ ਜਣਿਆਂ ਨੇ ਚਾਹ ਪੀਤੀ। ਜੱਗੀ ਨੇ ਚਾਹ ਪੀਣ ਮਗਰੋਂ ਕਿਹਾ, ਭਾਅ ਜੀ, ਅੱਜ ਸਾਰੇ ਆਪਾਂ ਪਿੰਡ ਨੂੰ ਚੱਲਦੇ ਆਂ, ਕੱਲ੍ਹ ਨੂੰ ਅਮਨ ਤੇ ਰਮਨ ਨੂੰ ਲੈ ਕੇ ਆ ਜਾਇਓ। ਸਤਨਾਮ: ਨਹੀਂ ਜੱਗੀ, ਅੱਜ ਹੀ ਘਰ ਵਿੱਚ ਸਮਾਨ ਲਿਆਂਦਾ, ਅੱਜ ਹੀ ਕਾਹਨੂੰ ਜਿੰਦਰਾ ਲਾਉਣਾ। ਬਾਪੂ ਜੀ ਨੇ ਵੀ ਸਤਨਾਮ ਦੇ ਨਾਲ ਹਾਮੀ ਭਰ ਦਿੱਤੀ। ਸਤਨਾਮ ਤੇ ਚਰਨਜੀਤ ਉੱਥੇ ਹੀ ਰੁਕ ਗਏ। ਮਨਿੰਦਰ ਸਭ ਨੂੰ ਲੈ ਕੇ ਪਿੰਡ ਚਲਾ ਗਿਆ। ਨਿੰਮੋ ਤੇ ਜੱਗੀ ਨੇ ਘਰ ਜਾ ਕੇ ਆਥਣ ਦਾ ਕੰਮ ਕਰਨਾ ਸੀ। ਸਤਨਾਮ: ਚਰਨਜੀਤ, ਘਰ ਕਿਹੋ ਜਿਹਾ ਲੱਗਿਆ ਤੈਨੂੰ? ਦਿਖਾਏ ਬਗੈਰ ਲਹਿਣਾ ਪਿਆ ਕਿਉਂਕਿ ਸਮਾਂ ਘੱਟ ਸੀ। ਆਪਾਂ ਕਿੰਨੇ ਕੁ ਦਿਨ ਤੇਰੇ ਪੇਕੇ ਰਹਾਂਗੇ? ਚਰਨਜੀਤ: ਬਹੁਤ ਸੋਹਣਾ ਜੀ, ਪਰ ਮੈਨੂੰ ਬੇਬੇ ਜੀ ਦੀ ਫ਼ਿਕਰ ਹੁੰਦੀ ਐ, ਇਕੱਲੇ ਕਿਵੇਂ ਰਹਿਣਗੇ? ਸਤਨਾਮ: ਕਿਉਂ ਇੰਨਾ ਸੋਚਦੀ ਐਂ? ਆਪਾਂ ਬੇਬੇ ਨੂੰ ਨਹੀਂ ਛੱਡ ਕੇ ਆਏ, ਉਹਨੇ ਆਪਾਂ ਨੂੰ ਘਰੋਂ ਕੱਢਿਆ ਏ। ਤੂੰ ਫ਼ਿਕਰ ਨਾ ਕਰ, ਮੈਂ ਛੁੱਟੀ ਵਾਲੇ ਦਿਨ ਪਿੰਡ ਜਾ ਆਇਆ ਕਰਨਾ। ਮੇਰੇ ਨਾਲ ਬਾਜ਼ਾਰ ਚੱਲ। ਚਰਨਜੀਤ, ਆਪਾਂ ਜਿਹੜਾ ਸਮਾਨ ਹੋਰ ਲੋੜ ਐ ਲੈ ਆਈਏ, ਕੱਲ੍ਹ ਨੂੰ ਘਰ ਦੀ ਜੋ ਕਾਗਜ਼ੀ ਕਾਰਵਾਈ ਰਹਿੰਦੀ ਆ ਉਹ ਵੀ ਪੂਰੀ ਕਰਨੀ ਐ। ਸਤਨਾਮ ਤੇ ਚਰਨਜੀਤ ਬਾਜ਼ਾਰ ਜਾ ਕੇ ਭਾਂਡੇ ਲੈ ਕੇ ਆਏ। ਨਾਲ ਹੀ ਲੋਹੜੀ ਦਾ ਹੋਰ ਸਮਾਨ ਲੈ ਕੇ ਆਏ। ਜਦੋਂ ਵਾਪਸ ਆਏ ਤਾਂ ਥੋੜ੍ਹੀ ਦੇਰ ਬਾਅਦ ਹੀ ਮਨਿੰਦਰ ਵੀ ਬੀਬੀ ਤੇ ਰਮਨ ਤੇ ਅਮਨ ਨੂੰ ਲੈ ਕੇ ਆ ਗਿਆ। ਬੀਬੀ ਘਰ ਦੇਖ ਕੇ ਬਹੁਤ ਖੁਸ਼ ਹੋਈ। ਆਮ ਸ਼ਹਿਰੀ ਘਰਾਂ ਨਾਲੋਂ ਖੁੱਲ੍ਹਾ ਸੀ। ਬੀਬੀ ਤੇ ਸਾਰੇ ਪਰਿਵਾਰ ਨੂੰ ਸਭ ਤੋਂ ਵਧੀਆ ਇਹ ਲੱਗਿਆ ਕਿ ਘਰ ਵੜਦੇ ਸਾਰ ਮੇਨ ਗੇਟ 'ਤੇ ਛੱਤ ਸੀ, ਜਿੱਥੇ ਗੱਡੀ ਤੇ ਸਕੂਟਰ ਵਧੀਆ ਖੜ੍ਹਦੇ ਸੀ। ਅੱਗੇ ਵਿਹੜਾ ਸੀ, ਫਿਰ ਹਾਲ ਸੀ। ਹਾਲ ਵਿੱਚ ਖੱਬੇ ਹੱਥ ਪਹਿਲਾਂ ਇੱਕ ਪਾਸੇ ਬਾਥਰੂਮ ਸੀ ਤੇ ਬਾਥਰੂਮ ਦੇ ਉੱਪਰ ਦੀ ਪੌੜੀਆਂ ਚੜ੍ਹਦੀਆਂ ਸੀ। ਉੱਪਰ ਜਾ ਕੇ ਪੌੜੀਆਂ 'ਤੇ ਛੱਤ ਪਾਈ ਸੀ। ਇਸ ਤੋਂ ਅੱਗੇ ਨਾਲ ਲੱਗਦੀ ਰਸੋਈ ਸੀ, ਫਿਰ ਸਾਹਮਣੇ ਦੋ ਕਮਰੇ ਸੀ। ਸਾਰੇ ਗੇਟ ਹਾਲ ਵਿੱਚ ਖੁੱਲ੍ਹਦੇ ਸੀ। ਕੋਠੀ ਟਾਈਪ ਛੋਟਾ ਜਿਹਾ ਘਰ ਸੀ। ਅਮਨ ਤੇ ਰਮਨ ਦੋਵੇਂ ਅੰਦਰ ਬੈੱਡ 'ਤੇ ਬੈਠ ਕੇ ਖੇਡਣ ਲੱਗ ਗਈਆਂ। ਮਨਿੰਦਰ ਤੇ ਬੀਬੀ ਚਾਹ ਪੀ ਕੇ ਵਾਪਸ ਚਲੇ ਗਏ। ਚਰਨਜੀਤ ਰਾਤ ਦੀ ਰੋਟੀ ਦੇ ਆਹਰ ਲੱਗ ਗਈ। ਸਤਨਾਮ ਆਪਣੀਆਂ ਧੀਆਂ ਕੋਲ ਬੈਠ ਗਿਆ ਤੇ ਕਹਿਣ ਲੱਗਾ, ਨਵੇਂ ਘਰ ਆਏ, ਪਹਿਲਾਂ ਕੁਝ ਮਿੱਠਾ ਬਣਾ ਲਈਂ। ਰਾਤ ਦੀ ਰੋਟੀ ਖਾਣ ਪਿੱਛੋਂ ਚਰਨਜੀਤ ਰਮਨ ਤੇ ਅਮਨ ਨੂੰ ਸੁਲਾਉਣ ਲੱਗੀ। ਜਦੋਂ ਤੱਕ ਦੋਵੇਂ ਬੱਚੀਆਂ ਨੂੰ ਨੀਂਦ ਆਈ ਤਾਂ ਚਰਨਜੀਤ ਨੇ ਦੇਖਿਆ ਸਤਨਾਮ ਵੀ ਸੁੱਤਾ ਪਿਆ ਸੀ। ਏਦਾਂ ਲੱਗਦਾ ਸੀ ਕਿ ਜਿਵੇਂ ਮੁੱਦਤਾਂ ਬਾਅਦ ਸਤਨਾਮ ਸਕੂਨ ਦੀ ਨੀਂਦ ਸੁੱਤਾ ਹੋਵੇ। ਚਰਨਜੀਤ ਦੇ ਦਿਲ ਨੂੰ ਵੀ ਕੁਝ ਸ਼ਾਂਤੀ ਮਿਲੀ। ਚਰਨਜੀਤ ਵੀ ਸੌਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਚਰਨਜੀਤ ਦੀਆਂ ਅੱਖਾਂ ਵਿੱਚ ਨੀਂਦ ਕਿੱਥੇ, ਉਹ ਤਾਂ ਉਹਨਾਂ ਵਹਿਣਾਂ ਵੱਲ ਤੁਰ ਪਈ ਜਿਨ੍ਹਾਂ ਦਾ ਕੋਈ ਕਿਨਾਰਾ ਨਹੀਂ ਸੀ। ਸਤਨਾਮ ਸਵੇਰੇ ਜਲਦੀ ਉੱਠ ਕੇ ਇਸ਼ਨਾਨ ਕਰਕੇ ਗੁਰਦੁਆਰਾ ਸਾਹਿਬ ਜਾਣ ਲੱਗਾ ਕਿ ਚਰਨਜੀਤ ਵੀ ਉੱਠ ਗਈ। ਕਹਿਣ ਲੱਗੀ, ਸਵੇਰੇ ਹੀ ਤਿਆਰ ਹੋ ਗਏ? ਸਤਨਾਮ, ਕੀ ਗੱਲ ਸਰਦਾਰਨੀਏ, ਇੰਨਾ ਲੇਟ ਹੋ ਗਈ? ਚਰਨਜੀਤ, ਰਾਤ ਚੰਗੀ ਤਰ੍ਹਾਂ ਨੀਂਦ ਨਹੀਂ ਆਈ, ਸ਼ਾਇਦ ਨਵੀਂ ਜਗ੍ਹਾ ਕਰਕੇ। ਪਰ ਹਾਂ, ਇੱਕ ਹੋਰ ਨਵਾਂ ਨਾਮ ਰੱਖ ਲਿਆ। ਸਤਨਾਮ, ਹੋਰ ਹੁਣ ਤੂੰ ਇਸ ਘਰ ਦੀ ਸਰਦਾਰਨੀ ਏਂ। ਚੱਲ ਮੈਂ ਗੁਰਦੁਆਰਾ ਸਾਹਿਬ ਜਾ ਆਵਾਂ, ਮੇਰੇ ਆਏ ਤੋਂ ਤੂੰ ਜਾ ਆਵੀਂ। ਚਰਨਜੀਤ, ਲੈ ਮੈਂ ਇਕੱਲੀ ਨੇ ਨਹੀਂ ਜਾਣਾ। ਸਤਨਾਮ, ਚਰਨਜੀਤ, ਇੱਥੇ ਤੈਨੂੰ ਹਰ ਕੰਮ ਇਕੱਲੇ ਹੀ ਕਰਨਾ ਪੈਣਾ। ਅਮਨ ਤੇ ਰਮਨ ਨੂੰ ਇਕੱਲਿਆਂ ਘਰੇ ਨਹੀਂ ਛੱਡਣਾ। ਇੱਕ ਜਣਾ ਆਪਣੇ ਦੋਵਾਂ ਵਿੱਚੋਂ ਹਮੇਸ਼ਾ ਇਹਨਾਂ ਦੇ ਨਾਲ ਰਹੂ। ਚਰਨਜੀਤ, ਠੀਕ ਆ ਜੀ, ਫਿਰ ਤੁਸੀਂ ਜਾ ਆਓ, ਮੈਂ ਚਾਹ ਬਣਾਉਂਦੀ ਆਂ। ਚਰਨਜੀਤ ਮਗਰੋਂ ਨਹਾ ਕੇ ਤਿਆਰ ਹੋ ਗਈ ਤੇ ਚਾਹ ਬਣਾ ਲਈ। ਸਤਨਾਮ ਦੇ ਆਏ ਤੋਂ ਦੋਵਾਂ ਨੇ ਚਾਹ ਪੀਤੀ ਤੇ ਉਹ ਵੀ ਗੁਰਦੁਆਰਾ ਸਾਹਿਬ ਚਲੀ ਗਈ। ਇਹ ਹੁਣ ਉਹਨਾਂ ਦੋਵਾਂ ਦੀ ਰੂਟੀਨ ਬਣ ਗਈ। ਚਰਨਜੀਤ ਵਾਪਸ ਆ ਕੇ ਘਰ ਦੇ ਕੰਮ ਕਰਨ ਲੱਗੀ। ਉਦੋਂ ਤੱਕ ਸਤਨਾਮ ਤਿਆਰ ਹੋ ਗਿਆ। ਬੱਚੀਆਂ ਵੀ ਉੱਠ ਗਈਆਂ। ਸਤਨਾਮ, ਚਰਨਜੀਤ ਰੋਟੀ ਲਿਆ, ਪਹਿਲਾਂ ਖਾ ਲਈਏ, ਫਿਰ ਮੈਂ ਜਾਣਾ ਹੈ। ਚਰਨਜੀਤ ਸਤਨਾਮ ਨੂੰ ਤਿਆਰ ਦੇਖ ਕੇ, ਅੱਜ ਤੁਹਾਨੂੰ ਛੁੱਟੀ ਸੀ ਨਾ? ਸਤਨਾਮ, ਹਾਂ, ਪਰ ਟੈਲੀਫੋਨ ਲਗਵਾਉਣ ਲਈ ਫਾਰਮ ਭਰਨ ਜਾਣਾ, ਗੈਸ ਕੁਨੈਕਸ਼ਨ ਲਈ ਏਜੰਸੀ ਵੀ ਜਾਣਾ। ਚਰਨਜੀਤ ਰੋਟੀ ਪਾ ਕੇ ਲੈ ਆਈ। ਚਾਰਾਂ ਜਣਿਆਂ ਨੇ ਰੋਟੀ ਖਾਧੀ। ਸਤਨਾਮ ਚਲਾ ਗਿਆ। ਚਰਨਜੀਤ ਘਰ ਦੀਆਂ ਸਾਫ਼-ਸਫਾਈਆਂ ਕਰਨ ਲੱਗੀ। ਦੁਪਹਿਰ ਤੱਕ ਸਤਨਾਮ ਵੀ ਆਇਆ ਤਾਂ ਦੇਖਿਆ ਕਿ ਸਰਬੀ ਭੈਣ ਘਰ ਦੇਖਣ ਆਈ ਹੋਈ ਸੀ। ਸਰਬੀ ਭੈਣ ਨੇ ਨਵੇਂ ਘਰ ਵਿੱਚ ਝੂਮਰ ਬੰਨ੍ਹਣ ਦੀ ਰਸਮ ਵੀ ਕੀਤੀ। ਸਤਨਾਮ ਹੁਣੀ ਬਹੁਤ ਖੁਸ਼ ਸਨ। ਚਰਨਜੀਤ ਨੇ ਵੀ ਆਪਣੀ ਨਣਦ ਨੂੰ ਸ਼ਗਨ ਦਿੱਤਾ। ਸਰਬੀ ਭੈਣ, ਸਤਨਾਮ, ਅੱਜ ਛੁੱਟੀ ਸੀ?
ਤੇਰੀ, ਫਿਰ ਵੀ ਬਾਹਰੋਂ ਆਇਐਂ?" "ਭੈਣ, ਘਰ ਦੇ ਕਈ ਕੰਮ ਕਰਨੇ ਸੀ। ਕੱਲ੍ਹ ਨੂੰ ਫਿਰ ਮੈਂ ਡਿਊਟੀ ਜਾਣਾ।" ਸਤਨਾਮ ਨੇ ਮਕਾਨ ਦੇ ਤਕਰੀਬਨ ਸਾਰੇ ਕੰਮ ਨਿਬੇੜ ਲਏ। ਸ਼ਾਮ ਨੂੰ ਸਤਨਾਮ ਆਪਣੀ ਭੈਣ ਨੂੰ ਉਹਨਾਂ ਦੇ ਪਿੰਡ ਛੱਡ ਆਇਆ। ਅਗਲੇ ਦਿਨ ਤੋਂ ਉਹ ਆਪਣੀ ਡਿਊਟੀ 'ਤੇ ਜਾਣ ਲੱਗ ਗਿਆ। ਸਤਨਾਮ ਦੇ ਕੰਮ 'ਤੇ ਜਾਣ ਤੋਂ ਬਾਅਦ ਚਰਨਜੀਤ ਨੂੰ ਔਖਾ ਲੱਗਦਾ। ਕਿਉਂਕਿ ਪਹਿਲੀ ਵਾਰ ਸ਼ਹਿਰ ਦੇ ਮਾਹੌਲ ਵਿੱਚ ਰਹਿਣ ਆਈ ਸੀ। ਪਿੰਡ ਚਾਹੇ ਚਰਨਜੀਤ ਨੂੰ ਬੇਬੇ ਜੀ ਬੁਲਾਉਂਦੀ ਨਹੀਂ ਸੀ, ਪਰ ਘਰੇ ਬੇਬੇ ਕੋਲ ਆਂਢ-ਗੁਆਂਢ ਤੋਂ ਕੋਈ ਨਾ ਕੋਈ ਆ ਜਾਂਦਾ। ਘਰ ਵਿੱਚ ਰੌਣਕ ਰਹਿੰਦੀ ਸੀ। ਇੱਥੇ ਘਰ ਸੁੰਨਾ ਜਿਹਾ ਲੱਗਦਾ, ਪਰ ਫਿਰ ਵੀ ਚਰਨਜੀਤ ਰਮਨ ਤੇ ਅਮਨ ਨਾਲ ਵਿਅਸਤ ਰਹਿਣ ਦੀ ਕੋਸ਼ਿਸ਼ ਕਰਦੀ। ਚਰਨਜੀਤ ਸਤਨਾਮ ਨੂੰ ਕੁਝ ਨਾ ਕਹਿੰਦੀ, ਕਿਉਂਕਿ ਸਤਨਾਮ ਸ਼ਹਿਰ ਆ ਕੇ ਖੁਸ਼ ਸੀ। ਕਿਉਂਕਿ ਹੁਣ ਉਹਨੂੰ ਚਰਨਜੀਤ, ਅਮਨ ਤੇ ਰਮਨ ਦੀ ਕੋਈ ਚਿੰਤਾ ਨਹੀਂ ਸੀ। ਸਤਨਾਮ ਤੇ ਚਰਨਜੀਤ ਦੋਵਾਂ ਜੀਆਂ ਨੂੰ ਹੁਣ ਕਿਤੇ ਨਾ ਕਿਤੇ ਬੇਬੇ ਦੀ ਫਿਕਰ ਰਹਿੰਦੀ ਸੀ। ਚਰਨਜੀਤ ਸਤਨਾਮ ਨੂੰ ਕਹਿ ਦਿੰਦੀ ਸੀ, ਪਰ ਸਤਨਾਮ ਮਨ ਵਿੱਚ ਹੀ ਰੱਖਦਾ। ਇਸ ਲਈ ਹਰ 15 ਦਿਨਾਂ ਬਾਅਦ ਸਤਨਾਮ ਬੱਚੀਆਂ ਤੇ ਚਰਨਜੀਤ ਨੂੰ ਉਹਦੇ ਪੇਕੇ ਘਰ ਛੱਡ ਕੇ ਆਪ ਬੇਬੇ ਨੂੰ ਮਿਲਣ ਚਲਾ ਜਾਂਦਾ। ਜੇ ਚਰਨਜੀਤ ਨਾਲ ਜਾਣ ਨੂੰ ਕਹਿੰਦੀ ਤਾਂ ਉਹ ਕਹਿ ਦਿੰਦਾ, "ਰਹਿਣ ਦੇ ਚਰਨਜੀਤ, ਬੇਬੇ ਨੇ ਤੇਰੇ ਨਾਲ ਫੇਰ ਕਲੇਸ਼ ਕਰਨਾ ਏ।" ਸਤਨਾਮ ਜਦੋਂ ਵੀ ਪਿੰਡ ਜਾਂਦਾ, ਬੇਬੇ ਨੂੰ ਜਾ ਕੇ ਮੱਥਾ ਟੇਕਦਾ। ਬੇਬੇ ਚੁੱਪ ਰਹਿੰਦੀ, ਸਿਰ ਵੀ ਨਾ ਪਲੂਸਦੀ। ਜੇ ਬੋਲਦੀ ਤਾਂ ਬੱਸ ਮੰਦੇ ਬੋਲ ਹੀ ਬੋਲਦੀ। ਸਤਨਾਮ 10-15 ਮਿੰਟ ਰੁਕ ਕੇ ਵਾਪਸ ਮੁੜ ਜਾਂਦਾ, ਉੱਥੋਂ ਆਪਣੀ ਭੈਣ ਕੋਲ ਚਲਾ ਜਾਂਦਾ। ਭੈਣ ਤੇ ਭਾਜੀ ਨੂੰ ਵੀ ਪਿੰਡ ਗੇੜਾ ਮਾਰ ਕੇ ਆਉਣ ਨੂੰ ਕਹਿ ਕੇ ਆਉਂਦਾ। ਸਤਨਾਮ ਦੀ ਜ਼ਿੰਦਗੀ ਵਧੀਆ ਲੰਘੀ ਜਾਂਦੀ ਸੀ। ਅਮਨਦੀਪ ਤੇ ਰਮਨਦੀਪ 4 ਸਾਲ ਦੀਆਂ ਹੋਣ ਵਾਲੀਆਂ ਸੀ। ਸਤਨਾਮ ਨੇ ਉਹਨਾਂ ਦੋਨਾਂ ਨੂੰ ਘਰ ਦੇ ਨੇੜੇ ਹੀ ਵਧੀਆ ਸਕੂਲ ਵਿੱਚ ਪੜ੍ਹਨ ਲਾ ਦਿੱਤਾ। ਸਵੇਰੇ ਰੋਜ਼ ਸਤਨਾਮ ਦਫ਼ਤਰ ਜਾਣ ਤੋਂ ਪਹਿਲਾਂ ਆਪਣੀਆਂ ਧੀਆਂ ਨੂੰ ਸਕੂਲ ਛੱਡ ਕੇ ਆਉਂਦਾ। ਦੁਪਹਿਰ ਨੂੰ ਚਰਨਜੀਤ ਜਾ ਕੇ ਲੈ ਆਉਂਦੀ। ਪਹਿਲੇ ਦਿਨ ਬੱਚੇ ਸਕੂਲ ਜਾਣ ਲੱਗੇ ਰੋਂਦੇ ਦੇਖੇ। ਪਰ ਅਮਨ ਤੇ ਰਮਨ ਦੋਵੇਂ ਇਕੱਠੀਆਂ ਸਕੂਲ ਪੜ੍ਹਨ ਲੱਗੀਆਂ ਸੀ, ਇਸ ਲਈ ਦੋਵੇਂ ਖੁਸ਼ ਹੋ ਕੇ ਸਕੂਲ ਪੜ੍ਹਨ ਜਾਂਦੀਆਂ। ਸਤਨਾਮ ਹੁਣਾਂ ਸਾਲ ਹੋਣ ਵਾਲਾ ਸੀ ਸ਼ਹਿਰ ਆਇਆਂ ਨੂੰ। ਵਧੀਆ ਲੰਘ ਗਿਆ। 2-3 ਹਫ਼ਤਿਆਂ ਬਾਅਦ ਬੇਬੇ ਕੋਲ ਗੇੜਾ ਮਾਰ ਆਉਂਦਾ। ਬੇਬੇ ਨੂੰ ਇਹ ਮਹਿਸੂਸ ਹੋਣ ਲੱਗਾ ਸੀ ਕਿ ਮੇਰਾ ਪੁੱਤ ਮੇਰੇ ਕੋਲ ਆਉਣ ਜਾਣ ਲੱਗ ਗਿਆ। ਚਰਨਜੀਤ ਤੇ ਉਹਦੀਆਂ ਕੁੜੀਆਂ ਤਾਂ ਕਦੇ ਨਹੀਂ ਆਈਆਂ। ਇੱਕ ਦਿਨ ਸਤਨਾਮ ਨੇ ਪੱਕਾ ਹੀ ਮੇਰੇ ਕੋਲ ਆ ਜਾਣਾ ਏ, ਫਿਰ ਮੈਂ ਉਹਦਾ ਦੁਬਾਰਾ ਵਿਆਹ ਕਰ ਦੇਣਾ।
ਇਹੀ ਗੱਲ ਬੇਬੇ ਨੇ ਇੱਕ ਦਿਨ ਸਰਬੀ ਤੇ ਤਰਸੇਮ ਨੂੰ ਪਿੰਡ ਆਇਆਂ ਨੂੰ ਦੱਸ ਦਿੱਤੀ। ਤਰਸੇਮ ਗੁੱਸੇ ਵਿੱਚ ਬੋਲਿਆ, "ਬੇਬੇ ਤੂੰ ਹਾਲੇ ਵੀ ਨਹੀਂ ਬਦਲੀ? ਤੈਨੂੰ ਕੀ ਲੱਗਦਾ ਜੇ ਚਰਨਜੀਤ ਭੈਣ ਹੁਣੀਂ ਸਤਨਾਮ ਨਾਲ ਨਹੀਂ ਆਉਂਦੀਆਂ ਤਾਂ ਤੇਰੇ ਕਹੇ ਤੋਂ ਸਤਨਾਮ ਉਹਨਾਂ ਨੂੰ ਛੱਡ ਦੇਊ? ਕਦੇ ਵੀ ਨਹੀਂ। ਸਤਨਾਮ ਉਹਨਾਂ ਨੂੰ ਖੁਦ ਹੀ ਨਹੀਂ ਲੈ ਕੇ ਆਉਂਦਾ, ਕਿਉਂਕਿ ਹੁਣ ਉਹ ਦੁਬਾਰਾ ਕਲੇਸ਼ ਨਹੀਂ ਚਾਹੁੰਦਾ।" ਤਰਸੇਮ ਉੱਥੋਂ ਉੱਠ ਕੇ ਗੱਡੀ ਵਿੱਚ ਜਾ ਕੇ ਬੈਠ ਗਿਆ। ਸਰਬੀ ਖਿਝ ਕੇ ਬੋਲੀ, "ਬੇਬੇ ਬਦਲ ਜਾ ਜੇ ਬਦਲ ਸਕਦੀ ਐਂ, ਨਹੀਂ ਤੇਰਾ ਬੁਢਾਪਾ ਰੁਲ ਜਾਣਾ। ਅਸੀਂ ਵੀ ਤੈਨੂੰ ਮਹੀਨੇ ਦੋ ਮਹੀਨੇ ਬਾਅਦ ਸਤਨਾਮ ਦੇ ਕਹੇ ਹੀ ਮਿਲਣ ਆਉਂਦੇ ਸੀ। ਪਤਾ ਨਹੀਂ ਹੁਣ ਆਉਣਾ ਹੋਊ ਕਿ ਨਹੀਂ।" ਪਰ ਬੇਬੇ ਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਸੀ। ਜਦੋਂ ਸਰਬੀ ਆਪਣੇ ਦੋਵੇਂ ਮੁੰਡਿਆਂ ਨੂੰ ਨਾਲ ਲੈ ਕੇ ਗੱਡੀ ਵਿੱਚ ਬੈਠੀ ਤਾਂ ਤਰਸੇਮ ਕਹਿਣ ਲੱਗਿਆ, "ਦੇਖ ਸਰਬੀ, ਬੇਬੇ ਤੇਰੀ ਮਾਂ ਏ, ਤੂੰ ਜੀਅ ਸਦਕੇ ਆਉਣ ਜਾਣ ਰੱਖ, ਪਰ ਅੱਜ ਤੋਂ ਮੈਨੂੰ ਨਾ ਕਹੀਂ।" ਸਰਬੀ: "ਜੀ ਮੈਂ ਵੀ ਕੀ ਕਰਨਾ ਜਦੋਂ ਤੁਸੀਂ ਨਹੀਂ ਆਉਣਾ। ਗੱਲ ਤਾਂ ਕਿਸੇ ਦੀ ਮੰਨਣੀ ਨਹੀਂ ਬੇਬੇ ਨੇ, ਕੀ ਕਰਨਾ ਆ ਕੇ।" ਪਰ ਸਤਨਾਮ ਜ਼ਰੂਰ ਪਿੰਡ ਬੇਬੇ ਕੋਲ ਗੇੜਾ ਮਾਰ ਕੇ ਜਾਂਦਾ। ਇਸ ਵਾਰ ਨਵੰਬਰ 'ਚ ਚਰਨਜੀਤ ਦੇ ਭਰਾ ਦਾ ਵਿਆਹ ਸੀ। ਮਨਿੰਦਰ ਛੁੱਟੀ ਆ ਗਿਆ ਸੀ। ਬੀਬੀ ਤੇ ਬਾਪੂ ਜੀ ਹੁਣਾਂ ਨੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਬਾਪੂ ਜੀ ਨੂੰ ਘਰ ਛੱਡ ਕੇ ਸਾਰੇ ਜਣੇ ਸ਼ਹਿਰ ਚਰਨਜੀਤ ਕੋਲ ਆ ਜਾਂਦੇ। ਬੀਬੀ ਆਪਣੀ ਪੋਤੀ ਨੂੰ ਲੈ ਕੇ ਸ਼ਹਿਰ ਵਾਲੇ ਘਰ ਰੁਕ ਜਾਂਦੀ। ਦੁਪਹਿਰ ਤੋਂ ਬਾਅਦ ਜੱਗੀ ਵਿੱਚ ਦੀ ਆ ਕੇ ਰਮਨ ਤੇ ਅਮਨ ਨੂੰ ਸਕੂਲ ਤੋਂ ਲਿਆ ਕੇ ਬੀਬੀ ਕੋਲ ਘਰ ਛੱਡ ਦਿੰਦਾ ਸੀ। ਚਰਨਜੀਤ ਹੁਣਾਂ ਨੇ ਹਫ਼ਤੇ ਵਿੱਚ ਹੀ ਸਾਰਾ ਸਮਾਨ ਖਰੀਦ ਲਿਆ। ਜਸਵੀਰ ਵੀ 2 ਦਿਨਾਂ ਲਈ ਸਹੁਰਿਆਂ ਤੋਂ ਆਈ ਹੋਈ ਸੀ। ਬਾਕੀ ਰਹਿੰਦੇ ਕੰਮ ਸਤਨਾਮ ਤੇ ਮਨਿੰਦਰ ਨੇ ਨਿਬੇੜ ਲਏ। 11 ਕੁ ਦਿਨ ਰਹਿ ਗਏ ਸੀ। ਬੀਬੀ ਨੇ ਘਰ ਵਿਆਹ ਦੇ ਗਾਉਣ ਬਿਠਾ ਲਏ। ਹਰ ਰੋਜ਼ ਗਲੀ-ਗੁਆਂਢ ਦੀਆਂ ਤੇ ਸ਼ਰੀਕੇ ਦੀਆਂ ਔਰਤਾਂ ਤੇ ਘਰ ਦੀਆਂ ਔਰਤਾਂ ਨਾਲ ਰਲ ਕੇ ਰਾਤ ਨੂੰ ਸ਼ਗਨਾਂ ਦੇ ਗੀਤ ਘੋੜੀਆਂ ਗਾਉਂਦੀਆਂ। ਵਿਆਹ ਤੋਂ 5 ਕੁ ਦਿਨ ਪਹਿਲਾਂ ਚਰਨਜੀਤ ਆਪਣੇ ਪੇਕੇ ਚਲੀ ਗਈ। ਸਤਨਾਮ ਵੀ ਰਾਤ ਨੂੰ ਆਪਣੇ ਸਹੁਰੇ ਚਲਾ ਜਾਂਦਾ, ਸਵੇਰੇ ਪਿੰਡ ਤੋਂ ਹੀ ਡਿਊਟੀ 'ਤੇ ਜਾਂਦਾ। ਵਿਆਹ ਤੋਂ 3 ਦਿਨ ਪਹਿਲਾਂ ਹਲਵਾਈ ਲੱਗ ਗਏ। ਮਨਿੰਦਰ ਦੀ ਬਰਾਤ ਤੋਂ ਇੱਕ ਦਿਨ ਪਹਿਲਾਂ ਸਾਰੇ ਸਾਕ-ਸਕੀਰੀਆਂ ਵਾਲੇ ਆ ਗਏ। ਦੁਪਹਿਰ ਤੱਕ ਨਾਨਕਾ ਮੇਲ ਵੀ ਆ ਗਿਆ। ਪਰਿਵਾਰ ਵੱਲੋਂ ਬਹੁਤ ਸਲੀਕੇ ਨਾਲ ਸਾਰੇ ਰਿਸ਼ਤੇਦਾਰਾਂ ਦੀ ਆਓ-ਭਗਤ ਕੀਤੀ ਗਈ। ਨਾਨਕੀਆਂ ਰਾਤ ਨੂੰ ਨਾਨਕਿਆਂ ਨੇ ਜਾਗੋ ਕੱਢੀ ਤੇ ਗਿੱਧੇ ਵਿੱਚ ਪੂਰੀਆਂ ਧਮਾਲਾਂ ਪਾਈਆਂ। ਜਦੋਂ ਗਿੱਧੇ ਵਿੱਚ ਨੱਚ-ਨੱਚ ਕੇ ਸਾਰੀਆਂ ਜਣੀਆਂ ਥੱਕ ਗਈਆਂ ਤਾਂ ਨਾਨਕੇ-ਦਾਦਕੇ, ਮਾਮੀਆਂ, ਮਾਸੀਆਂ, ਚਾਚੀਆਂ, ਭੂਆ ਇੱਕ ਦੂਜੇ ਨੂੰ ਸਿੱਠਣੀਆਂ ਦੇਣ ਲੱਗੀਆਂ।
20-25 ਸਾਲ ਪਹਿਲਾਂ ਤੱਕ ਇਸ ਤਰ੍ਹਾਂ ਦੇ ਹੀ ਵਿਆਹ ਹੁੰਦੇ ਸੀ। ਸਾਰੇ ਰਿਸ਼ਤੇਦਾਰਾਂ ਨੇ ਮਿਲ ਕੇ ਬੈਠ ਕੇ ਹਾਸਾ ਠੱਠਾ ਕਰਨਾ। ਵਿਆਹ ਵਿੱਚ ਹਾਸੇ ਤੇ ਖੁਸ਼ੀਆਂ ਆਪਸ ਵਿੱਚ ਵੰਡੀਆਂ ਜਾਂਦੀਆਂ ਸੀ। ਜੇ ਕੋਈ ਹਾਸੇ ਵਿੱਚ ਜਾਂ ਸਿੱਠਣੀਆਂ ਰਾਹੀਂ ਮਜ਼ਾਕ ਵੀ ਕਰਦਾ ਸੀ ਤਾਂ ਮੂਹਰਿਓਂ ਅਗਲਾ ਵੀ ਹੱਸ ਕੇ ਜਵਾਬ ਦਿੰਦਾ। ਛੇਤੀ ਕਿਤੇ ਕੋਈ ਗੁੱਸੇ ਨਾ ਹੁੰਦਾ। ਥੱਕ ਹਾਰ ਕੇ ਸਾਰੇ ਰਿਸ਼ਤੇਦਾਰ ਸੌਂ ਗਏ। ਅਗਲੇ ਦਿਨ ਸਵੇਰੇ ਸਾਰੇ ਜਲਦੀ ਉੱਠ ਗਏ। ਪਹਿਲਾਂ ਮਨਿੰਦਰ ਦੀ ਨਹਾਈ-ਧੋਈ ਦੀ ਰਸਮ ਕੀਤੀ ਗਈ। ਇਸ ਵੇਲੇ ਔਰਤਾਂ ਨੇ ਗੀਤ ਗਾਏ ਤੇ ਸਾਰੇ ਸ਼ਗਨ ਕੀਤੇ। ਮਨਿੰਦਰ ਦੇ ਤਿਆਰ ਹੋਣ 'ਤੇ ਜਸਵੀਰ ਤੇ ਚਰਨਜੀਤ ਨੇ ਸਿਹਰਾ ਬੰਨ੍ਹਣ ਦੀ ਰਸਮ ਕੀਤੀ। ਨਿੰਮੋ ਨੇ ਮਨਿੰਦਰ ਦੇ ਸੁਰਮਾ ਪਾਇਆ ਤੇ ਸਭ ਨੇ ਮਨਿੰਦਰ ਦਾ ਮੂੰਹ ਮਿੱਠਾ ਕਰਾ ਕੇ ਸਭ ਨੇ ਵਾਰਨੇ ਕੀਤੇ। ਸ਼ਗਨ ਵਿਹਾਰ ਹੁੰਦਿਆਂ ਨੂੰ ਸਾਰੇ ਜਣੇ ਵੀ ਤਿਆਰ ਹੋ ਗਏ। 9 ਵੱਜਦੇ ਨੂੰ ਬਰਾਤ ਆਪਣੀ ਮੰਜ਼ਿਲ ਵੱਲ ਰਵਾਨਾ ਹੋ ਗਈ। ਉਹਨਾਂ ਦਿਨਾਂ ਵਿੱਚ ਵਿਆਹ ਦੀ ਵੀਡੀਓ ਬਣਾਉਣ ਦਾ ਆਮ ਰਿਵਾਜ ਹੋ ਗਿਆ ਸੀ। 20 ਮਿੰਟ ਦਾ ਰਸਤਾ ਬਰਾਤ ਨੇ ਵੀਡੀਓ ਬਣਾਉਣ ਕਰਕੇ ਪੌਣੇ ਘੰਟੇ ਵਿੱਚ ਪੂਰਾ ਕੀਤਾ। ਬਰਾਤ ਦਾ ਬਹੁਤ ਵਧੀਆ ਸਵਾਗਤ ਕੀਤਾ ਗਿਆ ਤੇ ਫਿਰ ਮਿਲਣੀ ਦੀ ਰਸਮ ਕੀਤੀ ਗਈ। ਬਾਅਦ ਵਿੱਚ ਸਾਰਿਆਂ ਨੇ ਚਾਹ ਪੀਤੀ ਤੇ ਫਿਰ ਅਨੰਦ ਕਾਰਜ ਸ਼ੁਰੂ ਹੋ ਗਏ। 12 ਵਜੇ ਤੱਕ ਅਰਦਾਸ ਕਰਕੇ ਹੁਕਮਨਾਮਾ ਲੈ ਕੇ ਦੇਗ ਵਰਤਾਉਣ ਉਪਰੰਤ ਸਮਾਪਤੀ ਹੋ ਗਈ। ਉਸ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਦੁਆਰਾ ਸਾਹਿਬ ਸਤਿਕਾਰ ਸਹਿਤ ਪਹੁੰਚਾਇਆ ਗਿਆ। ਫਿਰ ਮਨਿੰਦਰ ਤੇ ਮਨਪ੍ਰੀਤ ਨੂੰ ਬਿਠਾ ਕੇ ਵਾਰਨਿਆਂ ਦੀ ਰਸਮ ਸ਼ੁਰੂ ਕੀਤੀ ਗਈ। ਉਸ ਤੋਂ ਬਾਅਦ 3 ਵਜੇ ਤੱਕ ਬਰਾਤ ਨੂੰ ਰੋਟੀ ਖਵਾਉਣ ਤੋਂ ਬਾਅਦ 4 ਵਜੇ ਤੱਕ ਮਨਪ੍ਰੀਤ ਦੇ ਮਾਪਿਆਂ ਤੇ ਰਿਸ਼ਤੇਦਾਰਾਂ ਨੇ ਉਸ ਦੀ ਭਿੱਜੀਆਂ ਅੱਖਾਂ ਨਾਲ ਵਿਦਾਈ ਕੀਤੀ। ਬਹੁਤ ਔਖਾ ਹੁੰਦਾ ਮਾਪਿਆਂ ਵੱਲੋਂ ਧੀਆਂ ਨੂੰ ਤੋਰਨਾ, ਪਰ ਹਰ ਕੋਈ ਤੋਰਦਾ। ਜੁਗਾਂ ਤੋਂ ਇਹੀ ਰੀਤ ਜੱਗ 'ਤੇ ਬਣੀ ਆਈ ਹੈ। ਸ਼ਾਮ ਨੂੰ 5 ਵਜੇ ਤੱਕ ਬਰਾਤ ਮਨਪ੍ਰੀਤ ਦੀ ਡੋਲੀ ਲੈ ਕੇ ਪਿੰਡ ਪਹੁੰਚ ਗਈ। ਨਿੰਮੋ ਨੇ ਮੂੰਹ ਮਿੱਠਾ ਕਰਵਾ ਕੇ ਆਪਣੀ ਦਰਾਣੀ ਨੂੰ ਡੋਲੀ ਵਾਲੀ ਕਾਰ ਵਿੱਚੋਂ ਉਤਾਰਿਆ। ਅੱਗੇ ਮੇਨ ਗੇਟ 'ਤੇ ਮਨਿੰਦਰ ਦੀਆਂ ਭੈਣਾਂ ਵੀ ਨਵੀਂ ਵਿਆਹੀ ਜੋੜੀ ਦਾ ਰਾਹ ਰੋਕ ਕੇ ਖੜ੍ਹ ਗਈਆਂ। ਮਨਿੰਦਰ ਨੇ ਭੈਣਾਂ ਨੂੰ ਸ਼ਗਨ ਦਿੱਤਾ ਤੇ ਬਾਅਦ ਵਿੱਚ ਬੀਬੀ ਨੇ ਸੁਹਾਗ ਜੋੜੀ ਤੋਂ ਪਾਣੀ ਵਾਰ ਕੇ ਪੀਤਾ। ਸਾਰੇ ਹੋਰ ਸ਼ਗਨ ਵਿਹਾਰ ਕੀਤੇ ਗਏ। ਜੱਗੀ ਨੇ ਛੋਟੇ ਭਰਾ ਦੇ ਵਿਆਹ ਵਿੱਚ ਕੋਈ ਕਮੀ ਨਾ ਰਹਿਣ ਦਿੱਤੀ। ਸਭ ਕੁਝ ਵਧੀਆ ਹੋ ਗਿਆ। ਅਗਲੇ ਦਿਨ ਸਤਨਾਮ ਉੱਥੋਂ ਹੀ ਕੰਮ 'ਤੇ ਚਲਾ ਗਿਆ ਤੇ ਬੱਚੀਆਂ ਨੂੰ ਲੈ ਆਇਆ ਸ਼ਾਮ ਨੂੰ ਉਹ। ਚਰਨਜੀਤ, ਸਮਾਂ ਲੰਘਦਿਆਂ ਕਿਹੜਾ ਦੇਰ ਲੱਗਦੀ ਐ। ਦੇਖਦੇ ਹੀ ਦੇਖਦੇ 5 ਸਾਲ ਬੀਤ ਗਏ। ਰਮਨ ਤੇ ਅਮਨ ਦੋਵੇਂ ਛੇਵੀਂ ਕਲਾਸ ਵਿੱਚ ਹੋ ਗਈਆਂ। ਨਿੰਮੋ ਤੇ ਜੱਗੀ ਦੀ ਕੁੜੀ ਜਸਮੀਤ ਵੀ ਅਮਨ ਹੁਣਾਂ ਦੇ ਸਕੂਲ ਵਿੱਚ ਹੀ ਪੜ੍ਹਦੀ ਸੀ। ਇਸ ਸਕੂਲ ਦੀ ਵੈਨ ਅਮਨ ਹੁਣਾਂ ਦੇ ਨਾਨਕੇ ਵੀ ਜਾਂਦੀ ਸੀ। ਨਿੰਮੋ ਦੀ ਗੋਦੀ 1 ਸਾਲ ਦਾ ਮੁੰਡਾ ਸੀ, ਜਿਸ ਦਾ ਨਾਮ ਬਾਪੂ ਜੀ ਨੇ ਕੁਲਵੀਰ ਸਿੰਘ ਰੱਖਿਆ। ਮਨਿੰਦਰ ਤੇ ਮਨਪ੍ਰੀਤ ਦੇ ਘਰ ਵੀ 2 ਕੁ ਸਾਲ ਦੀ ਲਾਡਲੀ ਧੀ ਜੋਤੀ ਖੇਡਦੀ ਸੀ। ਮਨਿੰਦਰ ਦੀ ਤਰੱਕੀ ਹੋ ਗਈ।
ਉਹਨੂੰ ਯੂਨਿਟ ਵਿੱਚ ਕੁਆਟਰ ਮਿਲ ਗਿਆ। ਪਿਛਲੇ ਸਾਲ ਉਹ ਮਨਪ੍ਰੀਤ ਤੇ ਆਪਣੀ ਧੀ ਨੂੰ ਯੂਨਿਟ ਨਾਲ ਲੈ ਗਿਆ। ਅਗਲੇ ਸਾਲ ਜਨਵਰੀ ਵਿੱਚ ਮਨਿੰਦਰ ਨੇ ਛੁੱਟੀ ਆਉਣਾ ਸੀ। ਇਸ ਵਾਰ ਨਿੰਮੋ ਤੇ ਜੱਗੀ ਦੇ ਮੁੰਡੇ ਦੀ ਲੋਹੜੀ ਦਾ ਪ੍ਰੋਗਰਾਮ ਸੀ। ਸਤਨਾਮ ਨੇ ਆਪਣੇ ਘਰ ਉੱਪਰ ਪੌੜੀਆਂ ਕੋਲ ਇੱਕ ਕਮਰਾ ਤੇ ਬਾਥਰੂਮ ਹੋਰ ਛੱਤ ਲਿਆ। ਥੱਲੇ ਵੀ ਹਾਲ ਦੇ ਸੱਜੇ ਪਾਸੇ ਇੱਕ ਕਮਰਾ ਮਹਿਮਾਨਾਂ ਵਾਸਤੇ ਹਾਲ ਦੇ ਅੰਦਰ ਗੇਟ ਖੁੱਲ੍ਹਦਾ ਕਰਕੇ ਬਣਾ ਲਿਆ। ਸਤਨਾਮ ਦਾ ਘਰ ਪਹਿਲਾਂ ਨਾਲੋਂ ਵੀ ਵਧੀਆ ਲੱਗਣ ਲੱਗ ਗਿਆ। ਸਤਨਾਮ ਆਪਣੀ ਬੇਬੇ ਕੋਲ ਹੁਣ ਹਫ਼ਤੇ ਬਾਅਦ ਜਾਣ ਲੱਗ ਗਿਆ। ਹੁਣ ਤਾਂ ਉਹ ਜਦੋਂ ਵੀ ਜਾਂਦਾ, ਬੇਬੇ ਨੂੰ ਸ਼ਹਿਰ ਆਪਣੇ ਨਾਲ ਚੱਲਣ ਨੂੰ ਕਹਿੰਦਾ ਰਹਿੰਦਾ। ਕਿੰਨੀ ਵਾਰ ਉਹਨੇ ਧੱਕੇ ਨਾਲ ਵੀ ਲਿਜਾਣ ਦੀ ਕੋਸ਼ਿਸ਼ ਕੀਤੀ, ਪਰ ਬੇਬੇ ਕਦੇ ਨਾ ਮੰਨਦੀ। ਕਦੇ-ਕਦੇ ਤਾਂ ਗੁੱਸੇ ਵਿੱਚ ਬੋਲਦੀ, ਕਹਿੰਦੀ, "ਸਤਨਾਮ, ਦੇਖ ਅੱਗੇ ਮੈਨੂੰ ਕੁਝ ਨਹੀਂ ਦਿਖਦਾ, ਤੂੰ ਦੁਬਾਰਾ ਵਿਆਹ ਕਰਵਾ ਲੈ, ਤੇਰੇ ਮੁੰਡਾ ਹੋਜੂ, ਤੇਰੇ ਪਿਓ ਦਾ ਵੰਸ਼ ਚੱਲਦਾ ਰਹਿਜੂ।" ਸਰਜੀਤ ਕੌਰ ਫੇਰ ਕਹਿਣ ਲੱਗੀ, "ਮੈਂ ਕਿਹੜਾ ਕਹਿੰਦੀ ਆਂ ਤੂੰ ਚਰਨਜੀਤ ਨੂੰ ਛੱਡ ਦੇ, ਬੱਸ ਵਿਆਹ ਨੂੰ ਹਾਂ ਕਰ ਦੇ।" ਸਤਨਾਮ: "ਬੇਬੇ, ਤੂੰ ਕਿਉਂ ਉਹੀ ਗੱਲਾਂ ਕਰੀ ਜਾਂਦੀ ਏਂ? ਚਾਹੇ ਮੇਰੇ ਕੋਈ ਔਲਾਦ ਨਾ ਹੁੰਦੀ, ਮੈਂ ਤਾਂ ਵੀ ਕਦੇ ਦੂਜਾ ਵਿਆਹ ਨਹੀਂ ਕਰਾਉਣਾ ਸੀ।" ਸਤਨਾਮ ਗੁੱਸੇ ਵਿੱਚ ਉੱਠ ਕੇ ਚਲਾ ਗਿਆ। ਉਹਨੇ ਘਰ ਜਾ ਕੇ ਚਰਨਜੀਤ ਨੂੰ ਵੀ ਕੁਝ ਨਹੀਂ ਦੱਸਿਆ। ਬੇਬੇ ਦੀ ਉਮਰ ਹੁਣ 70 ਸਾਲ ਦੀ ਹੋਣ ਵਾਲੀ ਸੀ, ਪਰ ਉਹ ਬਦਲੀ ਹਲੇ ਵੀ ਨਹੀਂ ਸੀ। ਸੁਭਾਅ ਪਹਿਲਾਂ ਵਰਗਾ ਹੀ ਸੀ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਅਗਲੇ ਭਾਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।